ਜੋ ਪਿੰਡ ਦੀ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਬੇਟੀ ਦਾ ਜਿਹੜਾ ਸਨਮਾਨ ਕੀਤਾ ਗਿਆ ਹੈ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਸਾਡੇ ਪਿੰਡ ਦੀ ਪੰਚਾਇਤ ਨੇ ਇਹਨਾਂ ਦਾ ਸਨਮਾਨ ਕੀਤਾ ਜੀ ਤੇ ਗੁੜੀਆ ਨੇ ਬਹੁਤ ਵਧੀਆ ਨੰਬਰ ਲੈ ਕੇ ਆਪਣਾ ਨੀਟ ਦਾ ਪੇਪਰ ਜਿਹੜਾ ਪਾਸ ਕੀਤਾ ਜੀ। ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਇਹ ਹੋਰ ਅੱਗੇ ਵਧਣਗੇ ਜੀ ਤੇ ਪਿੰਡ ਨਾਲ ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣਗੇ।
ਬੇਟਾ, ਕੀ ਕਹਿਣਾ ਚਾਹੋਗੇ? ਤੁਸੀਂ ਨੀਟ ਦੀ ਪ੍ਰੀਖਿਆ ਪਾਸ ਕੀਤੀ ਹੈ ਤੇ ਪਿੰਡ ਬਨਵਾਲਾ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ, ਕਿਵੇਂ ਦਾ ਲੱਗਦਾ ਹੈ?
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ ਤੇ ਮੈਂ ਬਨਵਾਲਾ ਪਿੰਡ ਦੀ ਵਾਸੀ ਹਾਂ। ਮੈਂ ਪਲੱਸ ਟੂ ਦੇ ਨਾਲ ਨਾਲ ਹੀ ਨੀਟ ਦੀ ਪ੍ਰੀਖਿਆ ਕੁਆਲੀਫਾਈ ਕੀਤੀ ਹੈ। ਮੈਨੂੰ ਪਹਿਲੇ ਸੌ ਪੰਜਾਬ ਵਿੱਚੋਂ ਪਹਿਲੇ ਸੌ ਬੱਚਿਆਂ ਵਿੱਚ ਮੇਰਾ ਨਾਮ ਆਇਆ। ਭਗ- ਅ, ਸਰਦਾਰ ਭਗਵੰਤ ਸਿੰਘ ਮਾਨ ਅਤੇ ਹਰਜੋਤ ਬੈਂਸ ਦੁਆਰਾ ਸਨਮਾਨ ਕੀਤਾ ਗਿਆ। ਹੁਣ ਪਿੰਡ ਦੇ ਲੋਕਾਂ ਨੇ ਵੀ ਆਰਥਿਕ ਪੱਖੋਂ ਵੀ ਬਹੁਤ ਸਹਾਇਤਾ ਕੀਤੀ ਹੈ ਤੇ ਸਨਮਾਨ ਵੀ ਕੀਤਾ ਹੈ। ਬਹੁਤ ਚੰਗਾ ਲੱਗ ਰਿਹਾ ਹੈ ਤੇ ਮੈਂ ਇਸੇ ਤਰ੍ਹਾਂ ਅੱਗੇ ਪਿੰਡ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਨ ਦੀ ਬਹੁਤ ਕੋਸ਼ਿਸ਼ ਕਰਾਂਗੀ।
ਬੇਟਾ, ਇੱਕ ਗੱਲ ਕਰੀਏ, ਅੱਜ ਵੀ ਕੁਝ ਮਾਪੇ ਆ ਜਿਹੜੇ ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਸਮਝਦੇ ਆ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰਕ ਨਹੀਂ ਕਰਨਾ ਚਾਹੀਦਾ। ਹੁਣ ਮੇਰੇ ਮਾਪੇ ਤਾਂ ਨਹੀਂ ਕਰਦੇ ਤੇ ਸਪੋਰਟ ਕਰਨਾ ਚਾਹੀਦਾ। ਜਿੰਨੀ ਵੱਧ ਸਪੋਰਟ ਮਿਲੂਗੀ, ਉਨਾ ਵੱਧ ਨਾਂ ਰੋਸ਼ਨ ਆਇਆ ਜਾਊਗਾ।
ਹਾਂਜੀ ਸਰਦਾਰ ਜੀ, ਤੁਹਾਡੀ ਬੇਟੀ ਨੇ ਨੀਟ ਦੀ ਪ੍ਰੀਖਿਆ ਪਾਸ ਕੀਤੀ ਹੈ, ਪਲੱਸ ਟੂ ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਜੇ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਲੱਗਦਾ?
ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਪੰਚਾਇਤ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨੇ ਸਾਡੀ ਗੁੱਡੀਆਂ ਨੂੰ ਇੰਨੇ ਲਾਇਕ ਸਮਝਿਆ, ਸਨਮਾਨਿਤ ਕੀਤਾ ਤੇ ਇਹ ਸੌ ਬੱਚੇ ਚੋਂ ਸਾਡੇ ਸ਼ਾਇਦ ਮੁਕਤਸਰ ਜ਼ਿਲ੍ਹੇ ਚੋਂ ਪਹਿਲੀ ਲੜਕੀ ਸੀ ਜਿਹਦਾ ਨਾਂ ਆਇਆ ਤੇ ਭਗਵੰਤ ਮਾਨ ਤੇ ਬੈਂਸ ਨੇ ਸਨਮਾਨਿਤ ਕੀਤਾ। ਹੁਣ ਸਾਰੇ ਨਗਰ ਪੰਚਾਇਤ ਨੇ ਸਨਮਾਨਿਤ ਕੀਤਾ, ਸਾਨੂੰ ਬਹੁਤ ਖੁਸ਼ੀ ਹੈ।